ਜਿਹੜੇ ਇੱਥੋਂ ਦੇ ਦੁਕਾਨਦਾਰੇ ਜਿਨ੍ਹਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਏਗਾ ਫੇਰ ਨਾ ਕਿਉਂ ਗੱਲ ਅਸੀਂ ਪਹਿਹ ਕਹਿੰਨੀ ਜਿਹਨੇ ਅਸੀਂ ਪਹਿਹ ਕਹਿੰਦੇ ਅਸੀਂ ਅੰਮ੍ਰਿਤਸਰ ਰਹਿੰਦੇ ਜੀ ਇੱਥੇ ਉੱਥੇ ਗੁੰਡਾ ਕਰਦੀ ਕਰਨ ਵਾਤੇ ਇੱਕ ਮਿੰਟ ਆ ਕੇ ਪਾ ਉਹਨਾਂ ਨੇ ਧਮਕੀਆਂ ਜਿਹੜੇ ਦੁਕਾਨਦਾਰ ਲੱਗੇ ਆ ਫੇਰ ਉਹ ਸਾਨੂੰ ਧਮਕੀਆਂ ਲਾ ਗਏ ਉਹਨਾਂ ਕੋ ਪੈਸੇ ਕੌਣ ਲੈ ਗਿਆ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਏ ਕਹਿੰਦੇ ਅੱਧੇ ਕਰ ਕਾਰਪੋਰੇਸ਼ਨ ਕਹਿੰਦੇ ਅੱਧੇ ਦੇ ਪੈਸੇ ਹੁਣ ਨਾ ਨਹੀਂ ਕਿਸੇ ਦਾ ਲੈਂਦੇ ਉਹ ਨਾਂ ਦੇ ਅੱਧੇ ਦੇ ਪੈਸੇ ਲੈ ਗ ਜਿਹੜੇ ਮੁਲਾਜ਼ਮ ਇਹ ਤੋਂ ਕਰਪਸ਼ਨ ਕਰਦੇ ਜਿਹੜੇ ਕੱਟੇ ਸਾਨੂੰ ਨਾਂ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੈਂ ਦੱਸਦਾ ਹਾਂ ਇਮਾਨਦਾਰ ਕਹਿੰਦੇ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਇਹਨਾਂ ਦੇ ਨਾਲ ਮੇਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕਾਲ ਲੰਦੇ ਮਹੀਨਾ ਕਾਲ ਲੰਦੇ 15 ਦਿਨ ਕਾਲਨੇ ਕਰਾਈਆਂ ਕਰ ਲੈਂਦੇ ਆ ਜੋ ਕੇ ਸਰਕਾਰ ਤੱਕ ਕਰੋ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸਮਿੰਦਗੀ ਉਠਾਣੀ ਪੰਦੀ ਆ ਮੇਰੇ ਸਾਹਮਣੂ ਅੱਜ ਰੋਲਾ ਪਿਆ ਰਿਹਾ ਵਾ ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪਿਆ ਰਿਹਾ ਵੇਖੋ ਜੀ ਠੇਕਾ ਜੀ ਤੋਂ ਪਤਾ ਵੀ ਬੋਲੀ ਹੁਣੀ ਆ ਸਰਕਾਰੀ ਜਗ੍ਹਾ ਵਾ ਤੁਸੀਂ ਉੱਥੇ ਤੇ ਕਮੇਟੀ ਘਾ ਦੇ ਮਨਿੰਦੇ ਜੇ ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੂੰ ਤੂੰ ਖਾਲੀ ਰੱਖੋ ਜਗ੍ਹਾ ਵੀ ਪਤਾ ਨਹੀਂ ਕਿਹੜੇ ਵੱਲੇ ਆਪਾਂ ਬੋਲੀ ਕਰਾਣੀ ਆ ਠੀਕ ਹੈ ਨਹੀਂ ਹੈ ਨਹੀਂ ਉਹਦੀ ਬੋਲੀ ਕਰਾ ਮਹੀਨਾ ਪਹਿਲਾਂ ਹੀ ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗੀਆਂ ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਦੇ ਦੱਸੋ ਮੈਂ ਇੱਥੇ ਬਾਹਰ ਗੱਡੀ ਖੜਾ ਰਾ ਕੀ ਕੀਤਾ ਜੀ ਬੋਲੀ ਅੱਜ ਰੱਖਦੀ ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਐ ਬੋਲੀ ਕੈਨਸਲ ਹੋ ਰਹੀ ਐ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਇਹਨਾਂ ਨੇ ਪੈਸੇ ਸਵੇਰੇ 50000 ਰੁਪਇਆ ਹੁਣ ਕਹਿੰਦੇ ਜੀ ਕੈਸ਼ ਪਹਿਲਾਂ ਕਹਿੰਦੇ ਕੈਸ਼ ਵਾਪਸ ਕੈਸ਼ ਲਵਾਂਗੇ ਤਾਂ ਕੈਸ਼ ਹੀ ਵਾਪਸ ਲਾ ਪਰ ਇਹਨਾਂ ਨੂੰ ਪਤਾ ਜੀ ਇਹ ਇਹ ਸਰਕਾਰੀ ਉੱਦਿਆਂ ਤੇ ਬੈਠੇ ਸਾਨੂੰ ਕੀ ਪਤਾ ਇਹ ਦੇਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਏ ਹੋ ਗਏ ਹੁਣ ਸਾਡੇ ਟੈਕਰ ਆਈ ਦਵਾਂਗੇ ਪੈਸੇ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ ਹੁਣ ਸਾਡੇ ਪੈਸੇ ਨਹੀਂ ਵਾਪਸ ਹੋਣਗੇ ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਆ ਜੀ ਜਾ ਕੇ ਦੇਖੋ ਸਾਰੀ ਸਾਰੀ ਜਗ੍ਹਾ ਦੇ ਦੁਕਾਨਾਂ ਤੇ ਲੱਗੀਆਂ ਹੋਈਆਂ ਨੇ ਉਹ ਬੈਠੀਆਂ ਉੱਥੋਂ ਪੈਸੇ ਲੈ ਕੇ ਜਿਵੇਂ ਲਗਨ ਦਿੱਤੀਆਂ ਬਰਜ਼ਾਥਨ ਨੇ 50000 ਰੁਪਏ ਜੀ ਇੱਕ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਆ ਇਹਨਾਂ ਨੂੰ ਬਿਲਕੁਲ ਨਹੀਂ ਇਹਨਾਂ ਨੂੰ ਪੁੱਛੋ ਜੀ ਇਹਨਾਂ ਨੇ ਕਿਹਾ ਕਰਵਾ ਦਿਓ ਜੀ ਹਾਂ ਤੇ ਕਰਵਾਤੇ ਆ ਸਲਿੱਪਲ ਦੀ ਆਹ ਵਾਲੀਆਂ ਰਸੀਦਾ ਦਿੱਤੀਆਂ ਜੀ ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ ਨਹੀਂ ਕਰ ਰਹੇ ਜੀ ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜਦੋਂ ਤੁਹਾਨੂੰ ਉਹ ਵੀ ਜਦੋਂ ਬੜਨਗੇ ਹਾਂ ਜੀ ਚੈੱਕ ਕਰਾਈ ਵਾਪਸ ਕਰਾਂਗੇ ਜਦੋਂ ਅਸੀਂ ਆਵਾਂਗੇ ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ ਮਲਿਕ ਫੇਰ ਆਵਾਂਗੇ ਫੇਰ ਦੁਬਾਰਾ ਉਹ ਦੋ ਦੋ ਵੀ ਨਹੀਂ ਤਾਂ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ ਅਰੇ ਤੁਸੀਂ ਹੁਣ ਇਹ ਕਿ ਜੱਗਰ ਕਰਦਾ ਸੀ ਇਹ ਖਰਚਾ ਹੈ ਸਰ ਸਾਹਿਬ ਅੱਜ ਕੀ ਹੈ ਜੀ ਬੀਡੀ ਜਿਹੜੀ ਆ ਪੋਲੀਸੀ ਬੋਲੀ ਦਾ ਜੀ ਕਿਹਦਾਰਾਂ ਨੇ ਅੱਜ ਤੇਰੀ ਠੇਕੇਦ ਪੋਲੀਕਾਰ ਸਾਡੇ ਕੋ ਆਏ ਸੀਗੇ ਤੇ ਉਹਨਾਂ ਨੇ ਇਹ ਵਿਆਖਿਆ ਲਾਇਆ ਕਿ ਜਿਹੜੀ ਤੁਸੀਂ ਜਨ ਨੂੰ ਜਗਾ ਕਾਰਪੋਰੇਸ਼ਨ ਤਹਿ ਬਜਾਰੀ ਦੀ ਦਿੰਦੀ ਆ ਉਥੇ ਤੁਸੀਂ ਸਾਰੀ ਜਗਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਲਾ ਦਤੀ ਹੈ ਤੇ ਸਾਨੂੰ ਜਾਦੇ ਉਹ ਜਗਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ ਤੇ ਉਹ ਅਸੀਂ ਇਸ ਗੱਲ ਦਾ ਹੌਸ ਦੀ ਮੀਟਿੰਗ ਆ ਉਹਦੇ ਜੇ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ ਹੌਸ ਡਿਸੀਜਨ ਲੈ ਸਕਦਾ ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਆ 1 ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ ਮੇਰੇ ਕੋਲ ਮਨਜ਼ੂਰੀ ਇਹਨਾਂ ਨੇ 1 ਮਹੀਨਾ ਪਹਿਲਾਂ ਲੈ ਲਈ ਆ ਉਹਨੂੰ ਇਹਨਾਂ ਨੇ ਅੰਦਰ ਦਫ਼ਤਰ ਚਿਰ ਆ ਖੜਿਆ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਜਦੋਂ ਕਿ 1 2 ਤਰੀਕ ਰੱਖਣੀ ਚਾਹੀਦੀ ਸੀ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਬਿਲਕੁਲ ਇਹਦੇ ਚ ਕੋਈ ਦੂਰ ਰਹਿਵਾਂ ਨਹੀਂ ਗਿਆ ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਡਿਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ ਜਿੱਦਾਂ ਪਹਿਲਾਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਹੀ ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣ ਚਾਹੁੰਦੇ ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ ਕਿੰਨੀ ਕ腐ਪਸ਼ਨ ਦੇ ਅੰਬੂਸ਼ ਕਰ ਦਿੱਤੇ ਕਿਹੜੇ ਅੰਬੂਸ਼ ਕਰ ਲਾਏ ਇਹ ਵੇਖੋ ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਝ ਇਦਾਂ ਸਾਰੇ ਰਲ ਮਿਲ ਕੇ 10 ਕ ਮੁਲਾਜ਼ਮ ਲਾਏ ਸੀਗੇ ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ 16 ਲੱਖ ਰੁਪਈਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਉਹਨਾਂ ਨੂੰ ਬੋਲੀ ਤੋਂ ਪਹਿਲਾਂ ਪਹਿਲਾਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ ਇਹਨਾਂ ਨੇ ਉਹਨਾਂ ਕੋ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂਗਾ ਕਿ ਸਾਨੂੰ ਪੈਸੇ ਨਹੀਂ ਮਿਲੇ ਸਾਡਾ ਠੇਕੇਦਾਰਾ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ ਨਾ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਵੀ ਉਹ ਪੈਸੇ ਨਹੀਂ ਦਿੰਦੇ ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ ਫਿਰ ਇਹਨਾਂ ਨੇ ਸਾਨੂੰ ਦੱਸਿਆ ਇਹ ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ ਕੀ 50000 ਰੁਪਇਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਆ ਜੇ ਲੈ ਸਕਦੀ ਆ ਤਾਂ ਕੀ ਕੱਚੀ-ਬੱਚੀ ਦੇਣਾ ਜਾਇਜ਼ ਵੇ ਵੇਖੋ ਇਹ ਜਿਹੜੇ ਕੰਮ ਨੇ ਨਾ ਇਹ ਸਾਰੇ ਅਧਿਕਾਰੀਆਂ ਦੇ ਨੇ ਸਾਡਾ ਕੰਮ ਤੇ ਇਹ ਆ ਕਿ ਸਚਾਰੂ ਢੰਗ ਨਾਲ ਬੋਲੀ ਹੋਵੇ ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ ਉਹ ਆਪਣ ਬੋਲੀ ਕਰਾਈ ਦੀ ਐ ਸਾਹਮਣੇ ਸਾਰਿਆਂ ਦੇ ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਐ ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਣੇ ਆ ਕਿ ਨਹੀਂ ਲੈ ਸਕਦੇ ਉਹ ਬੜਾ ਤੁਹਾਡੇ ਨਫਰ ਚ ਖਾਸ ਕਰ ਉਹ ਸਾਰੇ ਮੇਰੇ ਕੋ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ ਤੇ ਉਹ ਫਿਰ ਜਿੰਨੇ ਚ ਆਇਆ ਤੇਈ ਬੰਦੇ ਨੇ ਪੈਸੇ ਜਮ੍ਹਾਂ ਕਰਾਏ ਸੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ ਉਹਨੇ ਚ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ 14 ਬੰਦੇ ਆਣੇ ਪੈਸੇ ਵਾਪਸ ਨਹੀਂ ਲੈਏ ਨਹੀਂ ਕੈਨਸਲ ਹੋਈ ਪੋਸਟਪੋਨ ਹੋਈ ਹੈ ਪਰਸੋਂ 12 ਵਜੇ ਬੋਲੀ ਹੋਏਗੀ ਫੇਰ